ਕੋਈ ਕਹਿ ਰਿਹਾ ਸਟੇ ਆਰਡਰ ਹੈਗਾ ਕਿ ਮੈਂ ਤੁਹਾਡੇ ਰਾਹੀਂ ਅਪੀਲ ਕਰ ਰਿਹਾ ਉਹਨਾਂ ਨੂੰ ਵੀ ਅਪੀਲ ਹੈ ਕਿ ਸਟੇ ਆਰਡਰ ਪੇਸ਼ ਕਰ ਦੇਣ ਜੇ ਕੋਈ ਸਟੇ ਹੈਗਾ ਤਾਂ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਵੇਗੀ ਸਟੇ ਆਰਡਰ ਦੇ ਅਗੇਂਸਟ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ ਸਟੇ ਆਰਡਰ ਦੀ ਪਾਲਣਾ ਕੀਤੀ ਜਾਵੇਗੀ ਜੇ ਕੋਈ ਸਟੇ ਆਰਡਰ ਹੈਗਾ ਅਸੀਂ ਬੇਨਤੀ ਕਰਦੇ ਹਾਂ ਪੇਸ਼ ਕੀਤਾ ਜਾਵੇ ਵਿੱਚ ਅਸੀਂ ਗਾਂਧੀ ਨਗਰ ਕੈਂਪ ਦੇ ਵਿੱਚ ਖੜੇ ਹੈਗੇ ਨੇ ਇਹ ਬਟਾਲਾ ਪੁਲਿਸ ਡਿਸਟ੍ਰਿਕਟ ਦਾ ਇੱਕ ਡਰੱਗ ਹੌਟਸਪੌਟ ਮੰਨਿਆ ਜਾਂਦਾ ਹੈ ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਰਾਹੀਂ ਅਸੀਂ ਅੱਜ ਇੱਥੇ ਇੱਕ ਡਿਮੋਲਿਸ਼ਨ ਐਕਸਰਸਾਈਜ਼ ਕਰ ਰਹੇ ਨੇ ਜਿਹੜੇ ਜਿਹੜੇ ਬੰਦਿਆਂ ਨੇ ਇਨਕ੍ਰੋਚਮੈਂਟ ਕੀਤੀ ਸੀਗੀ ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮਾਲਿਸ਼ ਕਰਾਂਗੇ ਇੱਕ ਬਲਦੀਪ ਕੁਮਾਰ ਗੱਜਾ ਹੈ ਔਰ ਦੂਜਾ ਜੀਵਨ ਕੁਮਾਰ ਹੈ ਲਾਅ ਐਂਡ ਆਰਡਰ ਔਰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ ਸੋ ਥੈਟ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਹੋਵੇ ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮਾਲਿਸ਼ ਹੋ ਰਹੀ ਹੈ ਤੇ ਜਿਹੜੇ ਬੰਦੇ ਹੈਗੇ ਨੇ ਇਹ ਨਸ਼ਾ ਤਸਕਰ ਹੈਗੇ ਨੇ ਤਾਂ ਜਿਹੜਾ ਬਲਦੀਪ ਕੁਮਾਰ ਗੱੱਚਾ ਹੈ ਇਹਦੇ ਬਰ ਖਿਲਾਫ 4 ਮੁਕਦਮੇ ਦਰਜ ਹੈਗੇ ਨੇ ਜਿਹੜਾ ਜੀਵਨ ਕੁਮਾਰ ਸਨਫ ਗੁਲਸ਼ਨ ਕੁਮਾਰ ਹੈ ਇਹਦੇ ਬਰ ਖਿਲਾਫ ਵੀ ਐਨਡੀਪੀਐਸ ਦੇ 3 ਮੁਕਦਮੇ ਦਰਜ ਹੈਗੇ ਨੇ ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਮਸ਼ੀਨਾਂ ਖੜੀਆਂ ਹੈਗੀਆਂ ਸਾਰੀ ਪੁਲਿਸ ਟੀਮ ਉੱਥੇ ਤਾਇਨਾਤ ਹੈਗੀ ਤੋ ਟੋਡੇ ਰਹੀ ਮੈਂ ਸਾਰਿਆਂ ਨੂੰ ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ ਬਰਪਾਈ ਤੁਹਾਨੂੰ ਦੇਣੀ ਪਊਗੀ ਇਹਦੇ ਵਿੱਚ ਫੰਡਮੈਂਟਲ ਜਿਹੜਾ ਪ੍ਰਿੰਸੀਪਲ ਹੈ ਇਹ ਐਨਕ੍ਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਪਾਵੇ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ ਬਿਲਡਿੰਗ ਪਲਾਨ ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰਸ ਆਏ ਹੋਏ ਨੇ ਉਹਦੇ ਵਿੱਚ ਐਂਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ 68 ਐਫ ਹੈ ਤਾਂ ਉਹਦੇ ਰਾਹੀਂ ਉਹਨਾਂ ਦੇ ਬਰ ਖਿਲਾਫ ਕਾਰਵਾਈ ਹੋਈ ਹੈ ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ 28 ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ ਤਾਂ ਉਹ ਬਟਾਲਾ ਪੁਲਿਸ ਨੇ ਫ੍ਰੀਜ਼ ਕੀਤੀ ਹੈ ਕਰੀਬਨ ਚੌਥਰ ਮੁਲਜ਼ਮ ਹੈਗੇ ਨੇ 52 ਕੇਸਾਂ ਦੇ ਵਿੱਚ ਕੀ ਸਮਝੀਏ ਨਹੀਂ ਪੁਲਿਸ ਹਮੇਸ਼ਾ ਹੀ ਇਸ ਚੀਜ਼ ਤੇ ਉਤੇ ਕੰਮ ਕਰ ਰਹੀ ਹੈ ਤਾਂ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ ਚ ਤਾਂ ਕੋਸ਼ਿਸ਼ ਇਹ ਹੀ ਹੈ ਕਿ ਜਿਹੜੀ ਨਸ਼ੇ ਦੀ ਲਾਨਤ ਹੈ ਉਹਨੂੰ ਆਪਾਂ ਜੜੋਂ ਪੁੱਟੀ ਅੱਗੇ ਹੋਰ ਵੀ ਬਿਲਕੁਲ ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ ਸਮਗਲਰ ਹੈ ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਪੁਲਿਸ ਦਸਿਕ ਬਟਾਲੇ ਨੇ ਆਈਡੈਂਟੀਫਾਈ ਕਰ ਲਿਆ ਹੈਗੇ ਨੇ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ ਨਹੀਂ ਇਹਦੇ ਵਿੱਚ ਜਿਹੜੀ ਇਹ ਪ੍ਰੋਪਰਟੀਆਂ ਹੈਗੀਆਂ ਕਾਫੀ ਇਲੀਗਲ ਜਿਹੜੀ ਲੈਂਡ ਹੈ ਭਾਵੇਂ ਗਵਰਨਮੈਂਟ ਦੀ ਲੈਂਡ ਹੈ ਪੰਚਾਇਤ ਲੈਂਡ ਹੈ ਸ਼ਾਮਲਾਟ ਹੈ ਤਾਂ ਉਹਦੇ ਤੇ ਬਣੀ ਹੈ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ ਤਾਂ ਉਹ ਉਹਦੇ ਇਨਕ੍ਰੋਚਮੈਂਟ ਐਂਟੀ ਇਨਕ੍ਰੋਚਮੈਂਟ ਡਰਾਈਵ ਚਲਾ ਕੇ ਡਿਮੋਲਿਸ਼ ਕਰ ਸਕਦੀ ਹੈ ਸਰ ਇੱਕ ਕਮਰਸ਼ੀਅਲ ਕੋਆਰਟ ਦੂਮਾ ਬੋਲੋ ਇਹ ਤੁਸੀਂ ਵਖ ਵਖ ਕੁਆਂਟੀਟੀ ਆਲਗ-ਆਲਗ ਜਿਹੜੇ ਹੈਗੇ ਨੇ ਮੁਕਦਮੇ ਇਹਨਾਂ ਤੇ ਐਨਡੀਪੀਐਸ ਦੇ ਦਰਜ ਹੈਗੇ ਨੇ